ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀ, ਅੱਜ ਚੁੱਕਿਆ ਦੀ ਬਹੁਤ ਵੱਡੀ ਖਬਰ। ਚਲੋ ਆਪਾਂ ਪਹਿਲਾਂ ਤੁਹਾਨੂੰ ਖਬਰ ਸੁਣਾਉਣੇ ਆਂਗੇ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਡੇਗਣ ਦੇ ਲਈ, ਯਾਨੀ ਅਸੀਂ ਕਹਿੰਦੇ ਮੁੱਖ ਮੰਤਰੀ ਸਿੱਟਣਾ, ਦੋ ਧਿਰਾਂ ਇਕੱਠੀਆਂ ਹੋ ਚੁੱਕੀਆਂ ਨੇ, ਯਾਨੀ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਕਾਂਗਰਸ ਦੇ ਵੱਡੇ ਲੀਡਰ ਜਿਵੇਂ ਕਿ ਸੁਖਪਾਲ ਸਿੰਘ ਖਹਿਰਾ। ਅਕਸਰ ਤੁਸੀਂ ਪਹਿਲਾਂ ਵੀ ਦੇਖਿਆ ਕਿ ਅਕਾਲੀਆਂ ਦੇ ਹੱਕ ਦੇ ਵਿੱਚ ਕਈ ਵਾਰ ਉਹ ਬਿਆਨ ਵੀ ਦਿੱਤੇ ਨੇ ਉਹਨਾਂ ਨੇ। ਜਦੋਂ ਬਿਕਰਮ ਸਿੰਘ ਮਜੀਠੀਆ ਨੂੰ ਚੱਕਿਆ ਸੀ ਨਾ, ਉਦੋਂ ਵੀ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ ਬਿਆਨਬਾਜ਼ੀ ਕੀਤੀ ਸੀ। ਪਰ ਜਿਹੜੀ ਤੁਹਾਨੂੰ ਮੈਂ ਅੱਜ ਖਬਰ ਦਿਖਾਉਣ ਜਾ ਰਿਹਾ ਨਾ, ਸੁਣ ਕੇ ਤੁਹਾਡੇ ਵੀ ਪੈਰਾਂ ਥੱਲੋਂ ਜ਼ਮੀਨ ਹਿੱਲ ਜਾਣੀ ਹੈ। ਯਾਨੀ ਅਕਾਲੀ ਦਲ ਦੇ ਪ੍ਰਧਾਨ ਦੇ ਨਾਲ ਇਹਨਾਂ ਦਾ ਗੱਠਜੋੜ ਕਿੱਦੇ ਤੋਂ ਹੋ ਗਿਆ ਜੀ? ਯਾਨੀ ਇਹਨਾਂ ਨੂੰ ਪਤਾ ਚੱਲ ਚੁੱਕਿਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਾਂ ਹੋਰ ਕਿਸੇ ਵੀ ਪ੍ਰਕਾਰ ਅਸੀਂ ਉਹਨੂੰ ਨਹੀਂ ਡੇਗ ਸਕਦੇ। ਪਰ ਮਾਮਲਾ ਪੇਚੀਦਾ ਜਿਹੜਾ ਹੋ ਗਿਆ ਨਾ, ਉਹ ਤੁਹਾਡੇ ਨਾਲ ਹੁਣ ਸਾਂਝਾ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਾਜੇ ਵੜਿੰਗ ਦੀ ਖਬਰ ਵੀ ਦਿਖਾਉਣ ਜਾ ਰਿਹਾ, ਕਿਉਂਕਿ ਰਾਜੇ ਵੜਿੰਗ ਨੇ ਦਰਅਸਲ ਦੇ ਵਿੱਚ ਇੱਕ ਸਪੀਚ ਦਿੱਤੀ ਹੈ ਜਿਹੜੀ ਕਿ ਬਹੁਤ ਜ਼ਿਆਦਾ ਵਾਇਰਲ ਹੋ ਚੁੱਕੀ। ਪਰ ਉਸ ਤੋਂ ਬਾਅਦ ਇੱਕ ਹੋਰ ਮਾਮਲਾ ਆ ਗਿਆ ਔਰ ਰਾਜਾ ਵੜਿੰਗ ਰੋ ਕਿਵੇਂ ਰਹੇ ਨੇ, ਉਹਦਾ ਵੀਡੀਓ ਤੁਹਾਡੇ ਨਾਲ ਸਾਂਝਾ ਕਰਾਂਗੇ, ਕਿਉਂਕਿ ਰਾਜੇ ਵੜਿੰਗ ਦਾ ਤਾਂ ਮਜ਼ਾਕ ਬਣ ਗਿਆ। ਦਰਅਸਲ ਦੇ ਵਿੱਚ ਇਹਦੇ ਵਿੱਚ ਨਾ ਇੱਕ ਮਾਲ ਦਾ ਜ਼ਿਕਰ ਹੋ ਰਿਹਾ, ਮਾਲ ਦਾ। ਮਾਲ ਕਿਹੜਾ, ਉਹ ਤੁਸੀਂ ਆਪ ਦੇਖ ਲਿਓ। ਔਰ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਵੱਡੇ ਲੀਡਰਾਂ ਦਾ ਖੜ ਜਾਣਾ ਔਰ ਦੂਜੇ ਪਾਸੇ ਮੁੱਖ ਮੰਤਰੀ ਨੂੰ ਕਹਿੰਦੇ ਜੀ ਅਸੀਂ ਹੁਣ ਡੇਗਣਾ, ਊਂ ਤਾਂ ਸਾਡੀ ਸਰਕਾਰ ਨਹੀਂ ਬਣਦੀ। ਪਰ ਅੱਗੋਂ ਮੁੱਖ ਮੰਤਰੀ ਕੀ ਕਹਿ ਰਿਹਾ, ਉਹਨੂੰ ਸੁਣ ਕੇ ਤਾਂ ਪੂਰੇ ਲੋਕਾਂ ਨੂੰ ਹੈਰਾਨੀ ਹੋ ਗਈ ਹੈ ਕਿ ਮਾਮਲਾ ਦਰਅਸਲ ਦੇ ਵਿੱਚ ਬਹੁਤ ਵੱਡਾ ਗੜਬੜੀ ਹੋ ਚੁੱਕੀ ਹੈ। ਇੱਕ ਪਾਸੇ ਰਾਜਾ ਵੜਿੰਗ ਔਰ ਸੁਖਬੀਰ ਸਿੰਘ ਬਾਦਲ ਇੱਕ ਸਪੀਚ ਦੇ ਰਹੇ ਨੇ, ਉਹ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ। ਉਹਦੇ ਵਿੱਚ ਮੁੱਖ ਮੰਤਰੀ ਦਾ ਬਿਆਨ ਹੈ ਕਿ ਅਸੀਂ ਇੱਕ ਸਰਕਾਰੀ ਇੱਕ ਪਾਗਲਖਾਨਾ ਖੋਲ੍ਹਣ ਜਾ ਰਹੇ ਹਾਂ। ਹੋ ਸਕਦਾ ਕਿ ਕਹਿੰਦੇ 27 ਦੀਆਂ ਵੋਟਾਂ ਤੋਂ ਪਹਿਲਾਂ ਇਹਨਾਂ ਨੂੰ ਪਾਗਲਖਾਨੇ ਦੇ ਵਿੱਚ ਸਿੱਟਣਾ ਪੈ ਜੇ। ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਬਿਆਨ ਆ। ਤਾਂ ਹੁਣ ਪਹਿਲੀ ਸ਼ੁਰੂ ਕਰਦੇ ਹਾਂ ਆਪਾਂ ਖਬਰ ਰਾਜੇ ਵੜਿੰਗ ਤੋਂ ਕਿ ਆਖਰ ਰਾਜਾ ਵੜਿੰਗ ਐਸੀ ਹਾਲਤ ਕਿਉਂ ਹੋ ਗਈ ਹੈ। ਔਰ ਜਿਹੜੇ ਮਾਲ ਦੀ ਮੈਂ ਜ਼ਿਕਰ ਕਰ ਰਿਹਾ ਨਾ, ਉਹ ਤੁਹਾਨੂੰ ਮਾਲ ਆਪੇ ਪਤਾ ਲੱਗ ਜਾਣਾ ਕਿ ਹੈ ਕੀ ਹੈ। ਸੁਣੋ।
ਸਾਡੇ ਨਾਲ ਤੁਸੀਂ ਧੱਕਾ ਕੀਤਾ ਬੀਬੀਓ। ਮੈਂ ਤੁਹਾਨੂੰ ਲਾਂਭਾ ਦੇਣਾ ਚਾਹੁੰਦਾ, ਬਲਾਚੌਰ ਦਿਓ ਮੇਰੀਓ ਮਾਵੋ ਤੇ ਭੈਣੋ, ਲਾਂਭਾ ਸੁਣ ਲਓ ਕੀ ਹੈ। ਓਏ ਅਸੀਂ ਤੁਹਾਡਾ ਕਿਰਾਇਆ ਮੁਫਤ ਕੀਤਾ, ਸਾਡੇ ਨਾਲ ਸਾਡੇ ਬਾਪੂ ਵੀ ਰੁੱਸ ਗਏ ਬੰਦੇ, ਤੇ ਸਾਨੂੰ ਬੁੜੀਆਂ ਨੇ ਵੀ ਵੋਟਾਂ ਮੇਰੀਆਂ ਮਾਵਾਂ ਨੇ ਨਹੀਂ ਪਾਈਆਂ। ਹੁਣ ਐ ਨਾ ਕਰਿਓ।
ਮਾਮਲਾ ਇੱਥੇ ਨਹੀਂ ਰੁਕਦਾ। ਆ ਹੁਣ ਸੁਣ ਲਓ ਕਿ ਰਾਜੇ ਵੜਿੰਗ ਨੂੰ ਲੋਕ ਇਹ ਕਿਉਂ ਕਹਿ ਰਹੇ ਨੇ ਕਿ ਰਾਜਾ ਵੜਿੰਗ ਰੋ ਰਿਹਾ ਹੈ। ਸੁਣੋ।
ਹੁਣ ਚੱਕ ਦਿਓ ਝਾੜੂ, ਹੁਣ ਸਿੱਟ ਦਿਓ ਝਾੜੂ, ਹੁਣ ਖਿਲਾਰ ਦਿਓ ਝਾੜੂ, ਹੁਣ ਚੁੱਲ੍ਹੇ ਚ ਲਾ ਦਿਓ, ਐਤਕੀਂ ਕੰਮ ਮੁਕਾ ਦਿਓ। ਓਏ ਓਏ ਮਾਨ, ਓਏ 30 ਕਿਲੋ ਕਣਕ ਦਿੰਦਾ ਸੀ ਵਿਜੇ ਇੰਦਰ ਸਿੰਗਲਾ, ਹੁਣ 5 ਕਿਲੋ ਮਿਲਦੀ ਹੈ। ਓਏ ਨਸ਼ਾ ਮੁੱਕ ਗਿਆ ਸੰਗਰੂਰ ਵਾਲਿਓ? ਜੇ ਮੁੱਕ ਗਿਆ ਤਾਂ ਹੱਥ ਥੱਲੇ ਰੱਖੋ ਤੇ ਜੇ ਨਹੀਂ ਮੁੱਕਿਆ ਤਾਂ ਹੱਥ ਖੜੇ ਕਰੋ। ਹਾਂ, ਹੈਲੋ, ਇੱਕ ਮਿੰਟ ਖੜੀ ਰੱਖੇ, ਖੜੇ ਰੱਖਿਓ, ਪੱਤਰਕਾਰਾਂ ਨੂੰ ਵਿਖਾਉਣਾ ਮੇਰੇ ਭਰਾ। ਬੰਦੇ ਵੀ ਖੜੇ ਕਰੋ ਬਈ। ਉਹ ਮਾਲ ਲੈਂਦੇ ਆ, ਮਾਲ।
ਤਾਂ ਹੁਣ ਰਾਜਾ ਵੜਿੰਗ ਮਾਲ ਦੀ ਕਿਹੜੇ ਦੀ ਗੱਲ ਕਰ ਰਹੇ ਸੀ? ਪੰਜਾਬ ਦੇ ਅੰਦਰ ਰਾਜੇ ਵੜਿੰਗ ਦਾ ਵੀ ਮਜ਼ਾਕ ਬਣ ਚੁੱਕਿਆ। ਇੱਕ ਤਾਂ ਉਹਨਾਂ ਦੀ ਸਪੀਚ ਦੇ ਅੰਦਰ ਇਹ ਆ ਗਿਆ ਸੀ, ਉਹਨਾਂ ਨੇ ਇਹ ਗੱਲ ਕਹਿ ਦਿੱਤੀ ਸੀ, ਕਹਿੰਦਾ ਬਾਹਰੋਂ ਪੰਜਾ 48, ਜਿਹੜਾ ਕਿ ਮੈਂ ਤੁਹਾਨੂੰ ਪਹਿਲਾਂ ਵੀ ਇੱਕ ਵਾਰ ਸੁਣਾ ਚੁੱਕਿਆ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਉਹ ਵੀ ਇਸ ਗੱਲ ਨੂੰ ਮੰਨ ਰਹੇ ਨੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਡੇ ਤੋਂ ਤਾਂ ਨਹੀਂ ਡਿੱਗਦਾ, ਇਹਨੂੰ ਹੋ ਸਕਦਾ ਕਿ ਅਸੀਂ ਇਕੱਠੇ ਹੋ ਕੇ ਪੰਜਾਬ ਦੇ ਅੰਦਰ ਵੱਡੇ ਪੱਧਰ ਦੇ ਉੱਤੇ ਪ੍ਰਦਰਸ਼ਨ ਕਰ ਦਈਏ ਇਹਨਾਂ ਦੇ ਖਿਲਾਫ, ਤਾਂ ਹੋ ਸਕਦਾ 27 ਦੇ ਅੰਦਰ ਗੱਠ ਜੋੜ ਦੇ ਨਾਲ ਸਾਡੀ ਸਰਕਾਰ ਬਣ ਜਾਵੇ। ਪਰ ਹੁਣ Sukhbir Badal ਕੀ ਕਹਿ ਰਹੇ ਨੇ, ਇਹ ਵੀ ਸੁਣ ਲਓ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਮੁੱਖ ਮੰਤਰੀ ਇਹਨਾਂ ਨੂੰ ਕੀ ਕਹਿੰਦਾ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ, ਸੁਣੋ।
ਬੁਰਾ ਨਾ ਮੰਨਿਓ, ਬਣਾਇਆ ਵੀ ਤੁਸੀਂ ਸੀ। ਮੈਂ ਤੁਹਾਨੂੰ ਸਹੀ ਦੱਸਾਂ, ਤੁਸੀਂ ਬਣਾਇਆ ਸੀ। ਅਸੀਂ ਉਦੋਂ ਬੜੇ ਹੱਥ ਜੋੜੇ ਕਿ ਆਹ ਠੱਗ ਹੈ ਸਾਰੇ। ਤੁਸੀਂ ਦੇਖ ਲਓ, ਐ ਜੀ ਹਵਾ ਕ੍ਰੀਏਟ ਕਰਤੀ ਕਿ ਲੋਕਾਂ ਨੇ ਲੀਡਰ ਹੀ ਨਹੀਂ ਪਛਾਣੇ।
ਤਾਂ ਹੁਣ ਇਹਨਾਂ ਸਾਰੇ ਮਾਮਲਿਆਂ ਦੇ ਵਿੱਚ ਮੁੱਖ ਮੰਤਰੀ ਦਾ ਬਿਆਨ ਕੀ ਆ ਗਿਆ? ਮੁੱਖ ਮੰਤਰੀ ਕਹਿੰਦਾ ਕਿ ਇਹਨਾਂ ਨੂੰ ਪਾਗਲਖਾਨੇ ਦੀ ਸਰਕਾਰੀ ਤੌਰ ਤੇ ਲੋੜ ਪੈ ਸਕਦੀ ਹੈ। ਇਸ ਕਰਕੇ ਉਹ ਕਹਿੰਦਾ ਕਿ ਸਰਕਾਰ ਹੋ ਸਕਦਾ ਕਿ ਪਾਗਲਖਾਨਾ ਖੋਲ੍ਹੇ। ਉਹ ਕਿਉਂ ਕਹਿ ਦਿੱਤਾ ਹੈ, ਇਹ ਵੀ ਸੁਣ ਲਓ। ਉਸ ਤੋਂ ਬਾਅਦ ਬਹੁਤ ਵੱਡਾ ਮਾਮਲਾ ਤੁਹਾਡੇ ਨਾਲ ਸਾਂਝਾ ਕਰਾਂਗੇ, ਜਿਹੜਾ ਕਿ ਇਹਨਾਂ ਨੂੰ ਇਕੱਠੇ ਹੋਣ ਤੇ ਮਜਬੂਰ ਹੋ ਗਏ ਨੇ, ਕਿਉਂਕਿ ਮੁੱਖ ਮੰਤਰੀ ਦੀ ਹਵਾ ਨਾ ਜਿਹੜੀ, ਉਹ ਵਾਕਈ ਬਹੁਤ ਵੱਡੇ ਪੱਧਰ ਦੇ ਉੱਤੇ ਉਹਨਾਂ ਨੇ ਕ੍ਰੀਏਟ ਕਰ ਦਿੱਤੀ ਹੈ ਕਿ ਆਉਣ ਵਾਲੇ 27 ਦੇ ਅੰਦਰ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਬਣਨ ਜਾ ਰਹੀ ਹੈ। ਸੁਣੋ।
ਜਾ ਕੇ ਪਾਗਲ ਹੋਣਗੇ ਸਾਰੇ, ਸਰਕਾਰੀ ਪਾਗਲਖਾਨਾ ਬਣਾਉਣਾ ਪੈਣਾ, ਨਵਾਂ ਖਰਚ ਖੜਾ ਹੋਊਗਾ।
ਤਾਂ ਸੁਣ ਲਿਆ ਪੰਜਾਬ ਵਾਲੇ, ਜਿਵੇਂ ਕਿ ਮੁੱਖ ਮੰਤਰੀ ਦਾ ਵੀ ਬਿਆਨ ਆ ਗਿਆ ਕਿ ਰਾਜਾ ਵੜਿੰਗ ਜਿਵੇਂ ਸਪੀਚ ਦੇ ਰਿਹਾ ਅੱਜ ਕੱਲ, ਉਹਨਾਂ ਦੀ ਜ਼ਬਾਨ ਵੀ ਦਰਅਸਲ ਦੇ ਵਿੱਚ ਲੜਖੜਾ ਰਹੀ ਹੈ। ਐਸੇ ਹੀ ਪ੍ਰਕਾਰ ਕਈ ਵਾਰ ਤੁਸੀਂ ਵੇਖਿਆ ਕਿ ਸੁਖਬੀਰ ਸਿੰਘ ਬਾਦਲ, ਉਹ ਵੀ ਐਸੇ ਹੀ ਪ੍ਰਕਾਰ ਆਪਣਾ ਮਜ਼ਾਕ ਜਿਹੜਾ ਕਿ ਸਟੇਜਾਂ ਤੋਂ ਬਣਾ ਰਹੇ ਨੇ। ਐਸ ਕਰਕੇ ਇੱਥੇ ਪਤਾ ਹੁਣ ਇਹਨਾਂ ਨੂੰ ਪੰਜਾਬ ਦੇ ਲੋਕ ਕੀ ਕਹਿ ਰਹੇ ਨੇ? ਕਹਿੰਦੇ ਜੀ ਅਕਾਲੀ ਦਲ ਵਾਲੇ, Sukhbir Badal ਹੋਵੇ, ਚਾਹੇ ਕਾਂਗਰਸ ਦਾ ਪ੍ਰਧਾਨ ਰਾਜਾ ਵੜਿੰਗ ਔਰ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਔਰ ਖਹਿਰਾ ਵੀ ਵਿੱਚ ਆ ਜਾਂਦੇ ਨੇ। ਇਹ ਤਿੰਨੇ ਲੀਡਰ ਹਿੱਲ ਚੁੱਕੇ ਨੇ। ਕਿਉਂ ਹਿੱਲ ਚੁੱਕੇ ਨੇ? ਅਨਾਪ ਸ਼ਨਾਪ ਸ਼ਬਦ ਉਹਨਾਂ ਦੇ ਮੂੰਹ ਦੇ ਵਿੱਚੋਂ ਆਟੋਮੈਟਿਕ ਨਿਕਲ ਰਹੇ ਨੇ। ਔਰ ਮੁੱਖ ਮੰਤਰੀ ਨੇ ਤਾਂ ਇਹ ਗੱਲ ਕਹੀ ਹੈ, ਕਹਿੰਦਾ ਮੈਂ ਤਾਂ ਨਹੀਂ ਕਢਵਾ ਰਿਹਾ, ਇਹ ਤਾਂ ਬੋਲ ਰਹੇ ਨੇ।
ਪਰ ਖਹਿਰੇ ਨੇ ਕੀ ਕਹਿ ਦਿੱਤਾ ਇਹ ਜਿਹਾ ਜਿਹੜਾ ਖਹਿਰੇ ਦੇ ਉੱਤੇ ਕੱਸ ਪੈ ਗਈ? ਯਾਨੀ ਭਗਵੰਤ ਸਿੰਘ ਮਾਨ ਉਹਨੂੰ ਗ੍ਰਿਫਤਾਰ ਵੀ ਕਰ ਸਕਦਾ ਹੈ। ਇੱਥੋਂ ਤੱਕ ਮਾਮਲਾ ਪਹੁੰਚ ਗਿਆ, ਕਿਉਂਕਿ ਖਹਿਰੇ ਨੇ ਜਦੋਂ ਬਿਕਰਮ ਸਿੰਘ ਮਜੀਠੀਆ ਚੱਕਿਆ ਸੀ ਨਾ, ਉਦੋਂ ਵੀ ਉਹਨਾਂ ਦੇ ਹੱਕ ਦੇ ਵਿੱਚ ਬਿਆਨ ਦਿੱਤਾ, ਚੰਨੀ ਨੇ ਦਿੱਤਾ, ਬਾਜਵੇ ਨੇ ਦਿੱਤਾ, ਔਰ ਹੁਣ ਵੀ ਅਕਾਲੀ ਦਲ ਦੇ ਹੱਕ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਡਟੇ ਹੋਏ ਨੇ ਕਿ ਮੁੱਖ ਮੰਤਰੀ ਨੂੰ ਕਿਸੇ ਵੀ ਪ੍ਰਕਾਰ ਡੇਗਿਆ ਜਾਵੇ। ਹੋਰ ਤਾਂ ਇਹਨਾਂ ਕੋਲ ਕੋਈ ਮੁੱਦਾ ਨਹੀਂ ਹੈ ਪੰਜਾਬ ਦਾ, ਸਿਰਫ ਉਹ ਆਪਣੀ ਆਵਾਜ਼ ਹੈ ਨਾ ਜਿਹੜੀ, ਉਹ ਮੁੱਖ ਮੰਤਰੀ ਦੇ ਖਿਲਾਫ ਬੋਲਣ ਤੇ ਲੱਗੇ ਹੋਏ ਨੇ। ਕਿਧਰੇ ਉਹ ਕਹਿੰਦੇ ਆ ਜੀ ਮਜੀਠੀਆ ਗਲਤ ਚੱਕ ਲਿਆ, ਕਿਧਰੇ ਉਹ ਕਹਿੰਦੇ ਆ ਪੱਤਰਕਾਰਾਂ ਦੇ ਉੱਤੇ ਐਕਸ਼ਨ ਕਿਉਂ ਹੋ ਗਿਆ, ਹੁਣ ਕਿਧਰੇ ਕਹਿੰਦੇ ਆ ਕੋਹਲੀ ਨੇ ਕਿਉਂ ਚੱਕ ਲਿਆ, ਹੁਣ ਫੇਰ ਕਹਿੰਦੇ ਜੀ Sukhbir Badal ਦੀ ਗ੍ਰਿਫਤਾਰੀ ਕਿਉਂ ਕਰ ਰਹੇ ਨੇ ਮੁੱਖ ਮੰਤਰੀ। ਯਾਨੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੁਖਬੀਰ ਸਿੰਘ ਬਾਦਲ ਨੂੰ ਕਿਸੇ ਵੇਲੇ ਵੀ ਗ੍ਰਿਫਤਾਰ ਕਰ ਸਕਦੇ। ਇਹ ਅਕਾਲੀ ਦਲ ਦੇ ਪੱਤਰਕਾਰ ਔਰ ਅਕਾਲੀ ਦਲ ਦੇ ਲੀਡਰਾਂ ਤੋਂ ਬਹੁਤ ਵੱਡੀ ਇਨਪੁਟ ਅਕਸਰ ਮੀਡੀਆ ਦੇ ਵਿੱਚ ਘੁੰਮ ਰਹੀ ਹੈ। ਰਾਜਾ ਵੜਿੰਗ ਨੇ ਜਿਵੇਂ ਸਪੀਚ ਦਿੱਤੀ, ਲੋਕ ਕਹਿੰਦੇ ਜੀ ਹੁਣ ਰਾਜਾ ਤਾਂ ਰੋਣ ਹੀ ਲੱਗ ਪਿਆ, ਐਦੂੰ ਜ਼ਿਆਦਾ ਹੱਦ ਨਹੀਂ ਹੁੰਦੀ, ਇਹ ਲੋਕਾਂ ਦਾ ਕਹਿਣਾ। ਔਰ ਇਸ ਵਿਸ਼ੇ ਦੇ ਅੰਦਰ ਤੁਹਾਡਾ ਕੀ ਕਹਿਣਾ, ਕਮੈਂਟ ਜ਼ਰੂਰ ਕਰਿਓ, ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।